ਲੋ ਜੀ, ਆਪਾਂ ਪਹੁੰਚ ਗਏ ਜੀ ਮਾਤਾ ਭਾਗ ਕੌਰ ਦੇ gurdwarasahib, ਜਨਵਾੜਾ ਸ਼ਹਿਰ ਦੇ ਵਿੱਚ, ਪਿੰਡ 'ਚ ਹੀ ਹੈ। ਤੇ ਹਾਂਜੀ, ਸੋ ਆਪਾਂ ਪਹੁੰਚ ਗਏ ਜੀ ਗੁਰਦੁਆਰਾ ਮਾਤਾ ਭਾਗ ਕੌਰ ਜੀ, ਪਿੰਡ ਜਨਵਾੜਾ, ਜ਼ਿਲ੍ਹਾ ਬਿਦਰ ਤੇ ਕਰਨਾਟਕ ਵਿੱਚ ਪਹੁੰਚ ਗਏ ਆਪਾਂ। ਤੇ ਗੱਡੀ ਆਪਾਂ ਉੱਥੇ ਲਾ ਦਿੱਤੀ ਜੀ ਸਾਹਮਣੇ। ਤੇ ਬਹੁਤ ਸੋਹਣਾ ਸਥਾਨ ਬਣਿਆ ਹੋਇਆ ਜੀ। ਤੇ ਆਪਾਂ ਦਰਸ਼ਨ ਕਰਦੇ ਹਾਂ ਜੀ, ਠੀਕ ਹੈ ਜੀ। ਤੇ ਉੱਥੇ ਇਤਿਹਾਸ ਵੀ ਲਿਖਿਆ ਹੋਇਆ ਜੀ ਕੁਛ, ਤੇ ਆਪਾਂ ਤੁਹਾਨੂੰ ਪਹਿਲਾਂ ਪੜ੍ਹ ਕੇ ਸੁਣਾ ਦਿੰਦੇ ਹਾਂ ਜੀ। ਸਾਹਮਣੇ ਇਤਿਹਾਸ ਲਿਖਿਆ ਹੋਇਆ ਜੀ। ਗੁਰਦੁਆਰਾ ਮਾਤਾ ਭਾਗ ਕੌਰ ਜੀ ਜਨਵਾੜਾ ਸਾਹਿਬ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜੋਤੀ ਜੋਤ ਸਮਾਉਣ ਤੋਂ ਪਿੱਛੋਂ ਪੂਨੇ ਦੇ ਨੇੜੇ ਸਤਾਰਾ ਕਿਲ੍ਹੇ ਵਿੱਚ ਰੁਸਤਮ ਰਾਓ ਅਤੇ ਬਾਲਾ ਰਾਓ ਨੂੰ ਆਜ਼ਾਦ ਕੀਤਾ ਅਤੇ ਉਹਨਾਂ ਹੁਕਮ ਦਿੱਤਾ ਕਿ ਨੰਦੇੜ ਵਿਖੇ ਜਾਓ ਅਤੇ ਬੰਦੀ ਛੋੜ ਵਾਲੀ ਘਟਨਾ ਦਾ ਸਾਰਾ ਬਿਰਤਾਂਤ ਸੰਗਤਾਂ ਨੂੰ ਸੁਣਾਉਣਾ, ਤਾਂ ਜੋ ਸੰਗਤਾਂ ਇਹ ਜਾਣ ਸਕਣ ਕਿ ਸਤਿਗੁਰੂ ਹਾਜ਼ਰ ਨਾਜ਼ਰ ਹੈ। ਨੰਦੇੜ ਪੁੱਜਣ ਪਿੱਛੋਂ ਰੁਸਤਮ ਰਾਓ ਅਤੇ ਬਾਲਾ ਰਾਓ ਨੂੰ ਬੇਨਤੀ ਪ੍ਰਵਾਨ ਕਰਦਿਆਂ ਸਿੱਖੀ ਪ੍ਰਚਾਰ ਹਿੱਤ ਪਿੱਛੋਂ ਮਾਈ ਭਾਗੋ ਜੀ ਨੂੰ ਜਥੇਦਾਰ ਸੰਤੋਖ ਸਿੰਘ ਜੀ ਨੇ ਉਹਨਾਂ ਨਾਲ ਰਵਾਨਾ ਕਰ ਦਿੱਤਾ। ਮਾਤਾ ਜੀ ਬਿਦਰ ਵਿੱਚ ਸਿੱਖੀ ਪ੍ਰਚਾਰ ਕਰਦੇ ਰਹੇ ਅਤੇ ਕੁਝ ਸਮੇਂ ਪਿੱਛੋਂ ਮਾਈ ਭਾਗੋ ਜੀ ਜਨਵੇੜੇ ਦੀ ਗੜ੍ਹੀ ਰੁਸਤਮ ਰਾਓ ਬਾਲਾ ਰਾਓ ਦੇ ਗ੍ਰਹਿ ਵਿਖੇ ਗੁਰਪੁਰੇ ਸਿਧਾਰ ਗਏ। ਮਾਈ ਭਾਗੋ ਜੀ ਦੀ ਯਾਦ ਵਿੱਚ ਪਿੰਡ ਜਨਵਾੜਾ ਵਿੱਚ ਗੁਰਦੁਆਰਾ ਬਣਿਆ ਹੋਇਆ ਹੈ। ਇਸ ਅਸਥਾਨ ਗੁਰਦੁਆਰਾ ਨਾਨਕ ਝੀਰਾ ਤੋਂ 14 ਕਿਲੋਮੀਟਰ ਦੀ ਵਿੱਥ ਤੇ ਹੈ। ਪਾਠਕਾਂ ਦੀ ਗਿਆਤ ਲਈ ਵੀ ਵਰਣਨ ਕਰਨਾ ਉਚਿਤ ਹੋਵੇਗਾ ਕਿ ਜਦੋਂ ਤੱਕ ਭੁਗਤ ਲੜਾਈ ਹੱਥੋਂ ਤੰਗ ਆ ਕੇ ਆਪਣੀ ਜਾਨਾਂ ਪਿਆਰੀਆਂ ਕਰਦਿਆਂ ਕੁਝ ਸਿੰਘ ਨਾ ਤੂੰ ਸਾਡਾ ਨਾ ਗੁਰੂ, ਨਾ ਅਸੀਂ ਤੇਰੇ ਸਿੰਘ ਕਹਿ ਕੇ ਦਸਵੇਂ ਪਿਤਾ ਨੂੰ ਅਨੰਦਪੁਰ ਵਿਖੇ ਬੇਦਾਵਾ ਲਿਖ ਕੇ ਆਪਣੇ ਘਰਾਂ ਨੂੰ ਪਰਤ ਗਏ ਸਨ। ਤਾਂ ਇਹੀ ਮਾਤਾ ਭਾਗੋ ਜੀ ਉਸਨੇ ਸਿੱਖਾਂ ਨੂੰ ਚੂੜੀਆਂ ਪਾ ਕੇ ਘਰੇ ਬਹਿਣ ਦਾ ਮਿਹਣਾ ਦੇ ਕੇ ਜੰਗ ਵਿੱਚ ਲੜਨ ਲਈ ਵੰਗਾਰਿਆ ਅਤੇ ਖੁਦ ਵੀ ਜੰਗ ਵਿੱਚ ਮਰਦਾਂ ਵਾਂਗ ਲੜੀ। ਨਤੀਜਾ ਇਹ ਹੋਇਆ ਕਿ ਦਸ਼ਮੇਸ਼ ਪਿਤਾ ਨੇ ਬਖਸ਼ਿਸ਼ਾਂ ਦੇ ਘਰ ਆ ਕੇ ਬੇਦਾਵਾ ਪਾੜ ਦਿੱਤਾ। ਉਹ ਸਿੱਖ 40 ਮੁਕਤੇ ਅਖਵਾਏ ਅਤੇ ਇਹੀ ਮਾਈ ਭਾਗੋ ਟੁੱਟੀ ਗੰਢਾਂ ਦਾ ਕਾਰਨ ਬਣੀ। ਗੁਰਦੁਆਰਾ ਮਾਤਾ ਭਾਗੋ ਜਨਵੇੜਾ ਵਿਖੇ ਮਾਤਾ ਜੀ ਦੇ ਨਾਮ ਦੀ ਫ੍ਰੀ ਡਿਸਪੈਂਸਰੀ ਵੀ ਹਰ ਰੋਜ਼ ਜਨਤਾ ਦੀ ਫ੍ਰੀ ਸੇਵਾ ਕਰ ਰਹੀ ਹੈ। ਇਹ ਜੀ ਗੁਰੂ ਘਰ ਦਾ ਇਤਿਹਾਸ। ਤੇ ਆਪਾਂ ਤੁਹਾਨੂੰ ਅੰਦਰ ਦਰਸ਼ਨ ਕਰਾਉਂਦੇ ਹਾਂ ਜੀ। ਬਹੁਤ ਸੋਹਣਾ ਸਥਾਨ ਬਣਿਆ ਹੋਇਆ ਜੀ, ਬਹੁਤ ਸੋਹਣਾ। ਗੁਰਦੁਆਰਾ ਮਾਤਾ ਭਾਗ ਕੌਰ ਜੀ, ਪਿੰਡ ਜਨਵੇੜਾ, ਜ਼ਿਲ੍ਹਾ ਬਿਦਰ, ਕਰਨਾਟਕਾ।
ਓਥੇ ਦੋ ਗੁਰਮੁਖ ਗੁਰਸਿੱਖ।
ਹਾਂਜੀ, ਨੀਚੇ ਦਰਬਾਰ ਸਾਹਿਬ ਦੇ ਵੀ ਤਪ ਸਥਾਨ ਬਣਿਆ ਹੋਇਆ ਜੀ ਮਾਤਾ ਭਾਗ ਕੌਰ ਜੀ ਦਾ। ਤੇ ਕਰੋ ਜੀ ਦਰਸ਼ਨ। ਲਓ ਜੀ, ਜਿੱਥੇ ਇਤਿਹਾਸ ਦਾ ਬੋਰਡ ਲੱਗਾ ਹੋਇਆ ਜੀ ਤੇ ਉਹਦੇ ਨਾਲ ਹੀ ਜਾ ਕੇ ਉਹ ਸਾਹਮਣੇ ਇਤਿਹਾਸਕ ਖੂਹ ਹੈ ਜੀ ਬਾਉਲੀ ਸਾਹਿਬ। ਆਓ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ। ਤੇ ਕਾਫੀ ਪੁਰਾਣੀ ਹੈ ਜੀ। ਪਾਣੀ ਜਦੋਂ ਅੱਗੇ ਜਿਵੇਂ ਖਿੱਚੀ ਹੁੰਦੀ ਸੀ ਨਾ ਪਾਣੀ, ਉੱਦਾਂ ਹੀ ਬਣੀ ਹੋਈ। ਸ਼ੀਸ਼ਾ ਲੱਗਾ ਹੋਇਆ ਜੀ ਉੱਪਰ ਉਹ ਵੀ ਸਾਹਮਣੇ। ਇੱਦਾਂ ਹੀ ਹੈ ਜੀ ਵਿੱਚ। ਆਹ ਦੇਖੋ ਜੀ ਇਤਿਹਾਸਕ। ਬਾਕੀ ਬਹੁਤ ਸੋਹਣਾ ਸਥਾਨ ਬਣਿਆ ਹੋਇਆ ਜੀ, ਬਹੁਤ ਸੋਹਣਾ ਜੀ। ਤੇ ਕਹਿੰਦੇ ਹੁੰਦੇ ਨੇ, ਵੀਰ ਜੀ ਦੱਸਦੇ ਨੇ, ਇੱਥੇ ਪਹਿਲਾਂ ਕੱਚਾ ਘਰ ਜਿਹਾ ਹੁੰਦਾ ਸੀ ਇੱਥੇ ਪਹਿਲਾਂ, ਤੇ ਬਾਕੀ ਸੰਗਤ ਦੇ ਸਹਿਯੋਗ ਨਾਲ ਤੇ ਇਹ ਸਾਰੀ ਬਿਲਡਿੰਗ ਤਿਆਰ ਹੋਈ ਹੈ ਜੀ। ਥੋੜ੍ਹਾ ਚਿਰ ਹੀ ਹੋਇਆ ਜੀ ਬਿਲਡਿੰਗ ਤਿਆਰ ਹੋਈ ਨੂੰ, ਤੇ ਬਹੁਤ ਸੋਹਣੀ ਬਿਲਡਿੰਗ ਬਣੀ ਹੋਈ ਗੁਰੂ ਘਰ ਦੀ। ਤੇ ਦਰਸ਼ਨ ਕਰਨ ਜ਼ਰੂਰ ਆਇਓ ਜੀ। ਤੇ ਜ਼ਿਲ੍ਹਾ ਬਿਦਰ ਪੈਂਦਾ ਜੀ ਇਹਨੂੰ। ਤੇ ਹੁਣ ਆਪਾਂ ਜਾਵਾਂਗੇ ਗੁਰਦੁਆਰਾ ਨਾਨਕ ਝੀਰਾ ਵੱਲ। ਤੇ ਕਹਿੰਦੇ ਰਸਤੇ ਵਿੱਚ ਗੁਰਦੁਆਰਾ ਇੱਕ ਹੋਰ ਆਉਂਦਾ ਜੀ, ਤੇ ਆਪਾਂ ਉਹਦੇ ਵੀ ਦਰਸ਼ਨ ਕਰਾਂਗੇ। ਬਾਕੀ ਸੰਗਤ ਤਾਂ ਸਾਹਮਣੇ ਆਈ ਜਾਂਦੀ ਜੀ, ਮਗਰ ਮਗਰ ਸੰਗਤ ਆਈ ਜਾਂਦੀਆਂ, ਦੂਰੋਂ ਦੂਰੋਂ ਸੰਗਤ ਆਈ ਜਾਂਦੀਆਂ। ਫਿਲਹਾਲ ਤਾਂ ਸਾਰੇ ਪੰਜਾਬੀ ਨੇ। ਚਲੋ ਚੱਲਦੇ ਹਾਂ ਜੀ ਫਿਰ ਹੁਣ। ਹਾਂਜੀ, ਸੋ ਆਪਾਂ ਹੁਣ ਚੱਲੇ ਹਾਂ ਜੀ ਦਰਸ਼ਨ ਕਰਕੇ ਮਾਤਾ ਭਾਗ ਕੌਰ ਜੀ ਦੇ gurdwarasahib ਜੀ ਤੋਂ। ਤੇ ਹੁਣ ਗੁਰਦੁਆਰਾ ਸਾਹਿਬ ਪੂਰੇ ਕਿਹੜਾ ਅੱਗੇ ਆਉਣਾ? ਅਗਲਾ ਗੁਰਦੁਆਰਾ ਸਾਹਿਬ ਬਾਪੂ ਜੀ ਕਿਹੜਾ ਹੀ ਆਉਣਾ? ਨਹੀਂ ਅੱਗੇ। ਅੱਛਾ, ਭਾਈ ਸਾਹਿਬ ਸਿੰਘ ਦਾ ਗੁਰਦੁਆਰਾ ਨਾ। ਠੀਕ ਹੈ ਜੀ। ਹਾਂ, ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਦਾ ਗੁਰੂ ਘਰ ਆਉਣਾ ਜੀ, ਤੇ ਆਪਾਂ ਦਰਸ਼ਨ ਕਰਾਵਾਂਗੇ ਜਾ ਕੇ। ਤੇ ਬਾਪੂ ਜੀ ਨੇ ਜਾਣਕਾਰੀ ਆਪਾਂ ਨੂੰ ਦਿੱਤੀ ਹੈ ਜੀ। ਤੁਹਾਡਾ ਕੀ ਨਾਮ ਹੈ ਜੀ? ਦਰਸ਼ਨ ਸਿੰਘ ਨਾਮ ਹੈ ਬਾਪੂ ਜੀ ਦਾ। ਠੀਕ ਹੈ ਜੀ, ਚਲੋ ਚੱਲਦੇ ਹਾਂ ਜੀ ਦਰਸ਼ਨ ਕਰਨ ਫਿਰ। ਆਹ ਸੰਗਤ ਹੈ ਜੀ ਸਾਰੀ।
ਹਾਂਜੀ, ਸੋ ਆਪਾਂ ਪਹੁੰਚ ਗਏ ਜੀ gurdwara guru Nanak jhira sahib ਤੇ ਆਪਾਂ ਗੱਡੀ ਪਾਰਕਿੰਗ ਕਰਤੀ ਉੱਥੇ। ਤੇ ਚਲੋ ਜੀ ਦਰਸ਼ਨ ਕਰਦੇ ਹਾਂ ਤੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ ਨਾਲ ਨਾਲ। ਇੱਧਰੋਂ ਚੱਲੀਏ, ਪੌੜੀਆਂ ਬਹੁਤ ਨੇ। ਆਏ ਰੱਬਾ, ਕੰਡਾ ਲੱਗ ਗਿਆ, ਕੰਡਾ ਲੱਗ ਗਿਆ, ਪੈਰ ਤੇ ਕੰਡਾ ਲੱਗ ਗਿਆ ਸੀ।
ਗਰਮ ਵੀ ਲੱਗੂ ਉੱਧਰ ਜਾ ਕੇ।
ਚਲੋ ਗਰਮ ਤਾਂ ਕੋਈ ਨਹੀਂ, ਸਾਡੇ ਗੁਰੂ ਤੱਤੇ ਤਵੇ ਤੇ ਬਹਿ ਕੇ ਸਾਡੇ ਨੂੰ ਕੀ ਆ। ਲਓ ਜੀ, ਆਹ ਦੇਖੋ ਜੀ gurdwarasahib. ਲਓ ਜੀ, ਇੱਧਰ ਬਣਿਆ ਹੋਇਆ ਜੀ ਸਰੋਵਰ ਤੇ ਸੰਗਤਾਂ ਇਸ਼ਨਾਨ ਕਰ ਰਹੀਆਂ ਨੇ। ਸਾਹਮਣੇ gurdwarasahib ਜੀ। ਤੇ ਚਲਦੇ ਹਾਂ ਜੀ, ਦਰਸ਼ਨ ਕਰਾਉਂਦੇ ਹਾਂ ਆਪ ਨੂੰ ਜਾ ਕੇ। ਲਓ ਜੀ, ਚੱਲੇ ਹਾਂ ਜੀ ਆਪਾਂ ਅੰਮ੍ਰਿਤ ਕੁੰਡ ਦੇ ਦਰਸ਼ਨ ਕਰਨ। ਆਜੋ। ਤੇ ਦਰਬਾਰ ਸਾਹਿਬ ਬਣਿਆ ਜੀ ਉੱਪਰ ਤੇ ਆਪਾਂ ਪਹਿਲਾਂ ਇੱਧਰ ਚੱਲਾਂਗੇ, ਤੁਹਾਨੂੰ ਦਰਸ਼ਨ ਕਰਾਉਂਦੇ ਜੀ ਅੰਮ੍ਰਿਤ ਕੁੰਡ ਦੇ। ਤੇ ਇੱਧਰ ਬਣਿਆ ਹੋਇਆ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਯਾਤਰੀ ਨਿਵਾਸ, ਉਹ ਸਾਹਮਣੇ। ਤੇ ਚਲੋ ਆਪਾਂ ਅੰਦਰ ਚੱਲਦੇ ਹਾਂ ਜੀ। ਭਾਈ ਸਾਹਿਬ ਜੀ ਇੱਥੇ ਡਿਊਟੀ ਕਰਦੇ ਨੇ। ਦੇਖੋ ਜੀ, ਕਰੋ ਜੀ ਦਰਸ਼ਨ। ਸਾਹਮਣੇ ਜੋੜਾ ਘਰ ਹੈ ਜੀ ਆ ਨੀਚੇ। ਤੇ ਔਰ gurdwarasahib ਦੇ ਇੰਟਰੈਂਸ ਦੇ ਨਾਲ ਦਰਸ਼ਨ ਡਿਉਢੀ ਸਾਹਮਣੇ। ਚਲੋ ਜੀ। ਜਿੱਥੇ ਬਾਬਾ ਪੈਰ ਧਰੇ, ਪੂਜਾ ਆਸਣ ਥਾਪਣ ਸੋਆ। ਅੰਮ੍ਰਿਤ ਕੁੰਡ, gurdwara nanak jhira sahib। ਲਓ ਜੀ। ਉਹ ਕਹਿੰਦੇ ਫੋਟੋਗ੍ਰਾਫੀ ਕਰਨੀ ਮਨਾ ਹੈ।
ਹਾਂਜੀ, ਆਪਾਂ ਅੰਮ੍ਰਿਤ ਕੁੰਡ ਦੇ ਦਰਸ਼ਨ ਕਰ ਰਹੇ ਹਾਂ ਜੀ ਤੇ ਇੱਥੇ ਲਿਖਿਆ ਹੋਇਆ ਜੀ ਇਤਿਹਾਸ, ਤੇ ਆਪਾਂ ਤੁਹਾਨੂੰ ਇਤਿਹਾਸ ਪੜ੍ਹ ਕੇ ਸੁਣਾਉਂਦੇ ਹਾਂ ਜੀ। ਤੇ ਅੰਗਰੇਜ਼ੀ ਵਿੱਚ ਲਿਖਿਆ ਹੋਇਆ ਜੀ, ਹਿੰਦੀ ਵਿੱਚ ਤੇ ਪੰਜਾਬੀ ਵਿੱਚ ਤੇ ਕੰਨੜ ਵਿੱਚ, ਤੇ ਆਪਾਂ ਇਤਿਹਾਸ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ ਜੀ। ਗੁਰਦੁਆਰਾ ਸ਼੍ਰੀ ਗੁਰੂ ਨਾਨਕ ਝੀਰਾ ਸਾਹਿਬ ਬਿਦਰ। ਜਦੋਂ ਸੰਸਾਰ ਵਿੱਚ ਜ਼ੁਲਮ ਅਤੇ ਝੂਠ ਹੱਦੋਂ ਟੱਪਿਆ, ਉਦੋਂ ਪਰਮਾਤਮਾ ਵੱਲੋਂ ਕਿਸੇ ਨਾ ਕਿਸੇ ਮਹਾਂਪੁਰਸ਼ ਨੂੰ ਸੱਚ ਅਤੇ ਧਰਮ ਵਰਤਾਉਣ ਲਈ ਸ੍ਰਿਸ਼ਟੀ 'ਤੇ ਭੇਜਿਆ। 15ਵੀਂ ਸਦੀ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸ੍ਰਿਸ਼ਟੀ ਦੇ ਭਲੇ ਵਾਸਤੇ ਅਵਤਾਰ ਧਾਰਿਆ। ਚਾਰ ਉਦਾਸੀਆਂ ਵਿੱਚ ਹਰ ਧਰਮ ਦੇ ਆਗੂਆਂ ਨਾਲ ਮੁਲਾਕਾਤ ਕਰਦੇ ਸ਼ਬਦ ਗੁਰੂ ਦਾ ਉਪਦੇਸ਼ ਦੇ ਕੇ ਹਰਿ ਅਕਾਲ ਪੁਰਖ ਨਾਲ ਅਭੇਦ ਹੋਣ ਦਾ ਮਾਰਗ ਸਮਝਾਇਆ। ਦੂਸਰੀ ਉਦਾਸੀ ਦੱਖਣ ਦੇਸ਼ ਦੀ ਕੀਤੀ। ਸੁਲਤਾਨਪੁਰ ਲੋਧੀ ਪੰਜਾਬ ਤੋਂ ਚੱਲ ਕੇ ਰਾਜਸਥਾਨ, ਮੱਧ ਪ੍ਰਦੇਸ਼, ਮਹਾਰਾਸ਼ਟਰ ਹੁੰਦੇ ਹੋਏ ਬੀਦਰ ਪਹੁੰਚੇ, ਜਿੱਥੇ ਚਸ਼ਮਾ ਚੱਲ ਰਿਹਾ ਹੈ, ਇੱਥੇ ਆਸਣ ਲਾਇਆ। ਬੀਦਰ ਦੀ ਜਨਤਾ ਦਰਸ਼ਨ ਵਾਸਤੇ ਆਈ। ਸਾਰਿਆਂ ਨੇ ਮਿਲ ਕਰ ਬੇਨਤੀ ਕੀਤੀ, ਸਤਿਗੁਰੂ ਜੀ, ਆਪ ਜੀ ਸੰਸਾਰ ਜੀਵਾਂ ਦਾ ਉਧਾਰ ਕਰ ਰਹੇ ਹੋ, ਸਾਡੇ ਉੱਤੇ ਵੀ ਕਿਰਪਾ ਕਰੋ। ਇਸ ਧਰਤੀ ਵਿੱਚ ਪਾਣੀ ਨਹੀਂ ਹੈ, ਜੋ ਹੈ ਉਹ ਪਾਣੀ ਖਾਰਾ ਹੈ, ਸਾਨੂੰ ਮਿੱਠੇ ਜਲ ਦਾ ਪ੍ਰਵਾਹ ਬਖਸ਼ੋ। ਸਤਿਗੁਰਾਂ ਨੇ ਸਾਰਿਆਂ ਦੀ ਬੇਨਤੀ ਪ੍ਰਵਾਨ ਕਰਦਿਆਂ ਸਤਿਕਾਰ ਕਾਰ ਉਚਾਰਨ ਕੀਤਾ, ਸਤ ਕਰਤਾਰ ਦਾ ਉਚਾਰਨ ਕੀਤਾ ਅਤੇ ਆਪਣਾ ਸੱਜਾ ਪੈਰ ਪਹਾੜੀ ਨਾਲ ਛੁਆਇਆ, ਪਾਣੀ ਚੱਲ ਪਿਆ। ਅਪ੍ਰੈਲ 1512 ਤੋਂ ਮਿੱਠਾ ਚਸ਼ਮਾ ਚੱਲ ਰਿਹਾ ਹੈ। ਸਾਰਾ ਬਿਦਰ ਸ਼ਹਿਰ ਪਾਣੀ ਪੀਣ ਵਾਸਤੇ ਇੱਥੋਂ ਲੈਂਦੇ ਹਨ। ਸ੍ਰੀ ਗੁਰੂ ਨਾਨਕ ਦੇਵ ਇੱਥੇ ਸਿੱਖੀ ਦਾ ਬੀਜ ਬੀਜਿਆ। 1699 ਦੀ ਵਿਸਾਖੀ ਵਾਲੇ ਦਿਨ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸੇ ਪੰਥ ਦਾ ਨਿਰਮਾਣ ਕੀਤਾ, ਤਾਂ ਪੰਜਵਾਂ ਪਿਆਰਾ ਭਾਈ ਸਾਹਿਬ ਸਿੰਘ ਨੇ ਇਸ ਹੀ ਧਰਤੀ ਤੇ ਜਾ ਕੇ ਪੰਜਾਂ ਪਿਆਰਿਆਂ ਵਿੱਚ ਹਾਜ਼ਰ ਹੋਇਆ। ਪੰਥ ਦੀ ਜਰਨੈਲ ਮਾਤਾ ਭਾਗ ਕੌਰ ਜੀ, ਜੋ ਸਤਿਗੁਰੂ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਪੰਜਾਬ ਤੋਂ ਨੰਦੇੜ ਆਏ ਸਨ, ਪਿੰਡ ਜਨਵਾੜਾ, ਜ਼ਿਲ੍ਹਾ ਬਿਦਰ ਵਿੱਚ ਉਹਨਾਂ ਦਾ ਅੰਤਿਮ ਸਥਾਨ ਗੁਰਦੁਆਰਾ ਮਾਤਾ ਭਾਗ ਕੌਰ ਜੀ ਬਣਿਆ ਹੋਇਆ ਹੈ, ਸੁਸ਼ੋਭਿਤ ਹੈ। ਜਿਵੇਂ ਆਪਾਂ ਪਿਛਲੀ ਵੀਡੀਓ ਵਿੱਚ ਤੁਹਾਨੂੰ ਦਰਸ਼ਨ ਕਰਾਏ ਨੇ ਮਾਤਾ ਭਾਗ ਕੌਰ ਜੀ ਦੇ ਗੁਰੂ ਘਰ ਦੇ। ਸੋ ਇਹ ਸੀ ਗੁਰੂ ਘਰ ਦਾ ਇੱਥੋਂ ਦਾ ਇਤਿਹਾਸ, ਗੁਰਦੁਆਰਾ Nanak jhira sahibbidar Karnataka. ਤੇ ਅੰਮ੍ਰਿਤ ਕੁੰਡ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ, ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ। ਬਹੁਤ ਹੀ ਸੋਹਣਾ ਸਥਾਨ ਬਣਿਆ ਹੋਇਆ ਜੀ। ਤੇ ਹੁਣ ਚਲਦੇ ਹਾਂ ਆਪਾਂ ਦਰਬਾਰ ਸਾਹਿਬ, ਨਮਸਕਾਰ ਕਰਨ ਚੱਲਦੇ ਹਾਂ ਜੀ।
ਨਾਮ ਧਰ ਸੋਈ, ਨਾਮ ਧਰ ਸੋਈ।
ਮੈਂ ਹਰਿ ਹਰਿ ਨਾਮ ਦਰ ਸੋਈ, ਮੈਂ ਹਰਿ ਹਰਿ ਨਾਮ ਦਰ ਸੋਈ। ਜਿਉ ਭਾਵੈ ਤਿਉ ਰਖ ਮੇਰੇ ਸਾਹਿਬ, ਮੈਂ ਤੁਝ ਬਿਨ ਦੀ ਰਾਤੀ ਦਇਆ ਕਰੋ ਮੇਰੇ ਸਾਈਂ, ਦਇਆ ਕਰੋ ਮੇਰੇ ਸਾਈਂ, ਦਇਆ ਕਰੋ ਮੇਰੇ ਸਾਈਂ, ਦਇਆ ਕਰੋ ਮੇਰੇ ਸਾਈਂ। ਜੇ ਗੁਰ ਝਿੜਕੇ ਤਾਂ ਮੀਠਾ ਲਾਗੈ, ਜੇ ਬਖਸ਼ੈ ਤਾਂ ਗੁਰ ਵਡਿਆਈ।
ਜੇ ਗੁਰ ਝਿੜਕੇ ਮੀਠਾ ਲਾਗੈ, ਜੇ ਬਖਸ਼ੈ
ਤਾਂ ਗੁਰ ਵਡਿਆਈ।
ਹਾਂਜੀ, ਸੋ ਆਪਾਂ ਪ੍ਰਸ਼ਾਦਾ ਪਾਣੀ ਛਕਿਆ ਜੀ ਲੰਗਰ, ਤੇ ਹੁਣ ਆਪਾਂ ਦਰਸ਼ਨ ਵੀ ਕਰ ਲਏ ਨੇ ਤੇ ਤੁਸੀਂ ਵੀ ਦਰਸ਼ਨ ਕਰ ਲਏ ਹੋਣਗੇ ਗੁਰੂ ਸਾਹਿਬ ਜੀ ਦੇ, ਗੁਰੂ ਘਰ ਦੇ। ਤੇ ਇਮਾਰਤ ਇੱਧਰ ਵੈਸੇ ਪਿੱਛੇ ਬਣੀ ਵੀ ਜਾ ਰਹੀ ਹੈ ਜੀ ਥੋੜ੍ਹੀ ਬਹੁਤੀ। ਤੇ ਸਾਹਮਣੇ ਇੱਧਰ ਲੰਗਰ ਹਾਲ ਹੈ ਜੀ। ਤੇ ਉੱਤਰ ਕੇ ਗੁਰੂ ਸਾਹਿਬ ਇੱਥੋਂ ਉਤਰ ਕੇ ਨਾਲ ਹੀ ਥੱਲੇ ਲੰਗਰ ਹਾਲ ਜੀ ਬੈਕ ਸਾਈਡ। ਤੇ ਸੰਗਤ ਕਾਫੀ ਆ ਗਈ। ਬਾਕੀ ਇੱਧਰ ਰੂਮ ਬਣੇ ਹੋਏ ਆ ਤਾਂ, ਤੇ ਰਹਿਣ ਵਾਸਤੇ ਵੀ ਆਪਾਂ ਨੂੰ ਕਮਰੇ ਮਿਲ ਜਾਣਗੇ। ਤੇ ਹੁਣ ਆਪਾਂ ਚਲੋ ਚੱਲਦੇ ਆ ਜੀ ਗੱਡੀ ਵੱਲ ਆਪਣੀ। ਹਾਂਜੀ, ਚਲੀਏ ਜੀ, ਚਲੀਏ, ਚਲੋ। ਲਓ ਜੀ, ਇਹ ਬਣੇ ਹੋਏ ਦੀਵਾਨ ਹਾਲ ਇੱਧਰ। ਤੇ ਤੇ ਆਪਾਂ ਹੁਣ ਚੱਲਦੇ ਹਾਂ ਜੀ, ਦਰਸ਼ਨ ਕਰ ਲਏ ਗੁਰੂ ਸਾਹਿਬ ਜੀ ਦੇ।
ਕਰ ਕਰ ਸਾਤਾ
ਹਾਂਜੀ, ਕਿੱਦਾਂ ਦਰਸ਼ਨ ਹੋਏ ਫਿਰ?
ਬਹੁਤ ਵਧੀਆ ਜੀ, ਮਨ ਨੂੰ ਸ਼ਾਂਤੀ ਹੋ ਗਈ।
ਬਹੁਤ ਵਧੀਆ, ਸ਼ਾਂਤੀ ਹੋ ਗਈ ਨਾ ਮਨ ਨੂੰ? ਚਲੋ ਜੀ, ਚਲੋ ਜੀ। ਬਾਕੀ ਇੱਧਰ ਵੀਰੇ ਟੈਂਟ ਵੀ ਲਾ ਰਹੇ ਨੇ। ਕੋਈ ਸਮਾਗਮ ਹੈ? ਕੋਈ ਸਮਾਗਮ ਹੈ? ਕੋਈ ਪ੍ਰੋਗਰਾਮ ਹੈ?
हाँ, होली का है साहब।
ਹੋਲੀ ਕਾ, ਠੀਕ ਹੈ। ਹੋਲੀ ਦੇ ਤਿਉਹਾਰ ਕਰਕੇ, ਹੋਲੇ ਮਹੱਲੇ ਕਰਕੇ ਤਿਆਰੀਆਂ ਫੁੱਲ ਚੱਲ ਰਹੀਆਂ ਨੇ ਗੁਰੂ ਘਰ।
ਮੈਂ ਪ੍ਰਭ ਮਿਲਣ ਪ੍ਰੇਮ ਮਨ ਆਸਾ।
ਲਓ ਜੀ, ਤੇ ਇੱਧਰ ਬਜ਼ੁਰਗਾਂ ਵਾਸਤੇ ਲਿਫਟ ਵੀ ਹੈਗੀ ਹੈ ਜੀ। ਜਿਹੜਾ ਬਜ਼ੁਰਗ ਕੋਈ ਆ ਨਹੀਂ ਸਕਦਾ, ਵੀਲ ਚੇਅਰ ਜਿਵੇਂ ਕੋਈ ਬਜ਼ੁਰਗ ਹੋਵੇ ਤਾਂ ਇੱਥੇ ਲਿਫਟ ਵੀ ਗੁਰੂ ਘਰ ਉਪਲਬਧ ਹੈ ਜੀ, ਤੇ ਉਸ ਲਿਫਟ 'ਤੇ ਵੀ ਆ ਸਕਦੇ ਹੋ ਜੀ।
ਚੱਲਦੀ ਹੈ ਜੀ।
ਚਲਦੀ ਹੈ, ਦੇਖ ਲਈ ਚੈੱਕ ਕਰਕੇ ਚੱਲਦੀ ਹੈ ਕਿ ਨਹੀਂ। ਚਲਦੀ ਹੈ ਜੀ, ਚਲਦੀ ਹੈ।
ਆਪਣੇ
ਥੱਲੇ ਜਾਣਾ? ਕਿੱਥੇ ਜਾਣਾ?
ਗੁਰ ਪੂਰਾ ਮਿਲਾਵੇ
ਜਾਣਾ ਕਿੱਥੇ ਆ?
ਇੱਥੇ ਜਾਓ, ਥੱਲੇ ਪੌੜੀਆਂ ਨਾਲ ਉੱਤਰ ਜਾਓ।
ਜੀ ਦੱਬ ਦੋ ਨਾ। ਚਲੋ ਜਾ ਕੇ ਦੇਖਦੇ ਆ ਜੀ ਤੇ ਕੀ ਬਣਦਾ। ਆਪਾਂ ਬਜ਼ੁਰਗ ਆ, ਇਹ ਬਜ਼ੁਰਗਾਂ ਵਾਸਤੇ ਆ ਹੈਂ।
ਨਹੀਂ, ਹੈਂਡੀਕੈਪਟ ਵਾਸਤੇ ਵੀ ਆ।
ਲਓ ਜੀ, ਆ ਗਏ। ਤੇ ਚਲੋ ਨਵੀਂ ਚੀਜ਼ ਵੇਖਣ ਨੂੰ ਮਿਲ ਜਾਂਦੀ ਹੈ। ਲਓ ਜੀ, ਆਪਾਂ ਇਹ ਗੱਡੀ ਤੇ ਆਏ ਹਾਂ ਜੀ, ਤੇ ਆਪਾਂ ਇਹਦੇ ਤੇ ਵਾਪਸ ਜਾਣਾ ਜੀ। ਚਲੋ ਜੀ, ਬੈਠੋ ਬੈਠੋ ਬੈਠੋ। ਚਲੋ, ਤੁਸੀਂ ਕਿੱਥੋਂ ਆਏ ਹੋ?
ਅਸੀਂ ਪਿੰਡ ਕਲਸੀਆਂ ਕਲਾਂ ਤੋਂ, ਭਿੱਖੀਵਿੰਡ ਸ਼ਹਿਰ ਤੋਂ, ਅੰਮ੍ਰਿਤਸਰ ਤਰਨਤਾਰਨ ਸਾਹਿਬ।
ਅੱਛਾ, ਠੀਕ ਹੈ, ਠੀਕ ਹੈ ਜੀ। ਤੁਸੀਂ ਵੀ ਉੱਥੋਂ ਆਏ ਹੋ?
ਅਸੀਂ ਬੱਸ ਕੀ ਗੱਲਾਂ ਕਰਾਂਗੇ ਜੀ।
ਬੱਸ ਅੱਗੇ ਗੱਲਾਂ ਵਾ। ਤੁਸੀਂ ਆ ਜਾਓ, ਅੱਗੇ ਆ ਜਾਓ।
ਅੱਗੇ ਇਹਦੀ ਫੋਟੋ ਲਾਓ ਜੀ।
ਇੰਟਰਵਿਊ ਲੈ ਰਹੇ ਸਾਰਿਆਂ ਨੂੰ। ਤੁਸੀਂ ਕਿੱਥੋਂ ਆਏ ਜੀ?
ਉਹ ਐਂਡ ਸਾਹਿਬ।
ਕਿੱਥੋਂ ਜੀ?
ਉਹ ਐਂਡ ਸਾਹਿਬ।
ਅਫਗਾਨ ਸਾਹਿਬ ਹੈ।
ਬਾਬਾ ਦੀਪ ਸਿੰਘ ਦਾ ਪਿੰਡ ਜੀ।
ਠੀਕ ਹੈ ਜੀ, ਵਾਹ ਜੀ ਵਾਹ। ਹਾਂਜੀ, ਆ ਜਾਓ ਆ ਜਾਓ ਆ ਜਾਓ। ਤੇ ਸਾਰੇ ਸੰਗਤ ਆਪਣੇ ਨਾਲ ਹੀ ਆਈਆਂ ਸੀ। ਚਲੋ ਬੈਠੋ ਜੀ ਫਿਰ। ਆਓ ਜੀ ਸੰਤ ਜੀ, ਆ ਜਾਓ। ਤੇਰਾ ਕੀ ਨਾਮ ਆ? ਮਨਰਾਜ ਸਿੰਘ। ਤੇਰਾ ਕੀ ਨਾਮ ਪੁੱਤ? ਖੁਸ਼ਪ੍ਰੀਤ। ਓਹੋ, ਖੁਸ਼ਪ੍ਰੀਤ ਆਈ ਖੁਸ਼ ਰਹਿੰਦੀ ਆ। ਚਲੋ ਜੀ, ਚਲੋ ਚਲੋ ਚਲੋ
ਵਾਹਿਗੁਰੂ ਮਿਹਰ ਕਰ ਸਭ ਸੱਚੇ ਪਾਤਸ਼ਾਹ।
ਚਲੋ ਚਲੋ ਚਲੋ।
ਆਪਾਂ ਮੂਹਰੇ ਬੈਠਾ।
ਗੁਰੂ ਜੀ ਸਾਹਿਬ ਦੀ ਨਵਾਜ਼ੀ, ਗੁਰੂ ਪਿਆਰੀ ਦੇ ਬੁਲਾਰੇ, ਸਾਧ ਸੰਗਤ ਜੀ, ਬੁਲਾਓ ਫਤਿਹ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਸੋ ਹਾਂਜੀ, ਆਪਾਂ ਹੁਣ ਤੁਰ ਪਏ ਹਾਂ ਜੀ ਇੱਥੋਂ ਗੁਰੂ ਘਰ ਤੋਂ, ਤੇ ਆਹ ਬਣਿਆ ਹੋਇਆ ਜੀ ਸਾਰਾ।
ਬਹੁਤ ਵਧੀਆ ਰਹਿ ਗਈ ਸੰਗਤ, ਛੇਤੀ ਆ ਗਈ। ਹੁਣ ਲਾ ਲਓ ਹਿਸਾਬ ਵੀ ਕਿੰਨੀ ਇਮਾਰਤ ਬਣ ਗਈ, ਇਹਨਾਂ ਦੀ ਬਣਦੀ ਜਿੰਨਾ।
ਲਓ।
ਆਹ ਤਾਂ ਬੜੀ ਛੇਤੀ ਬਣਿਆ, ਚਾਰੇ ਪਾਸੇ ਬਣਾਤਾ ਨਾ।
ਹਾਂਜੀ, ਆਹ gurdwarasahib ਵੀ 2-3 ਸਾਲ ਚ ਬਣਿਆ ਸਾਰਾ ਦੇਖ।
ਹਾਂ, ਮੈਂ ਪਹਿਲਾਂ ਹੈ ਨਹੀਂ ਸੀ ਲੋਕ ਇੱਥੇ। ਆਹ ਕੁਛ ਨਹੀਂ ਸੀ ਚਾਰੇ ਪਾਸੇ ਆਹ ਸਰਾਵਾਂ।
ਠੀਕ ਆ, ਠੀਕ ਆ।
ਕਦੀ ਉਹ ਪਿੱਛੇ ਲੰਗਰ ਕੋਲੇ ਵੀ ਸਰਾਂ ਉਹੀ ਸੀਗੇ।
ਆਹ ਸਾਹਮਣੇ ਹੈਗੇ ਡਿਊਟੀ।
ਆ ਸਿੰਘੋ ਆ ਖੜਾ ਸਰ, ਆ ਬੂਟਾ ਖੜਾ।
ਤੇ
ਸਤਿ ਸ੍ਰੀ ਅਕਾਲ।
ਹਾਂਜੀ, ਸੋ ਆਪਾਂ ਆਏ ਜੀ ਗੁਰਦੁਆਰਾ ਭਾਈ ਸਾਹਿਬ ਸਿੰਘ ਜੀ ਪੰਜਵੇਂ ਪਿਆਰੇ। ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਜੀ ਬਿਦਰ ਸ਼ਹਿਰ ਦੇ ਰਹਿਣ ਵਾਲੇ ਸੀ ਤੇ ਇੱਥੋਂ ਹੀ ਫਿਰ ਗੁਰੂ anandpursahib ਜੋ ਦਰਸ਼ਨਾਂ ਵਾਸਤੇ ਜਾਂਦੇ ਸੀ ਗੁਰੂ ਸਾਹਿਬ ਜੀ ਦੇ, ਤੇ ਜਦੋਂ ਪੰਜ ਸੀਸਾਂ ਦੀ ਮੰਗ ਕੀਤੀ ਗੁਰੂ ਸਾਹਿਬ ਜੀ ਨੇ ਤੇ ਪੰਜਵੇਂ ਪਿਆਰੇ ਖੜੇ ਹੋਏ ਸੀ ਬਿਦਰ ਦੇ ਰਹਿਣ ਵਾਲੇ, ਤੇ ਆਪ ਅੱਜ ਉਹਨਾਂ ਦੇ ਅਸਥਾਨ ਤੇ ਆਏ ਹੋਏ ਜੀ ਬਿਦਰ ਸ਼ਹਿਰ ਵਿੱਚ। ਤੇ ਮਾਤਾ ਭਾਗ ਕੌਰ ਜੀ ਸਥਾਨਾਂ ਤੋਂ ਗੁਰੂ ਸਾਹਿਬ ਜੀ ਉੱਥੋਂ ਬਾਬਾ ਜੀ ਭਾਈ ਸਾਹਿਬ ਜੀ ਉੱਥੋਂ ਚੱਲ ਕੇ ਗਏ ਸੀ ਫਿਰ। ਤੇ ਹੁਣ ਆਪਾਂ ਚੱਲਦੇ ਹਾਂ ਜੀ, ਦਰਸ਼ਨ ਕਰਦੇ ਹਾਂ ਜੀ ਅੰਦਰ ਜਾ ਕੇ ਤੇ ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ ਜੀ। ਤੇ ਇਹ ਹੈ ਜੀ ਬਾਹਰਲਾ ਪਾਸਾ ਜੀ। ਇਹ ਸਥਾਨ ਹੈ ਜੀ ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਜੀ, ਉਹਨਾਂ ਦਾ ਗੁਰੂ ਘਰ ਬਣਿਆ ਹੋਇਆ ਜੀ।
ਪਿਆਰੀ ਸਾਧ ਸੰਗਤ ਜੀ, ਆਪ ਜੀ ਸਾਰੇ ਇੱਥੋਂ ਦਾ ਇਤਿਹਾਸ ਸਰਵਣ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਾਵਨ ਸਥਾਨ ਗੁਰਦੁਆਰਾ ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਜੀ ਦਾ ਜਨਮ ਇਸੇ ਹੀ ਪਾਵਨ ਧਰਤੀ ਬਿਦਰ ਸ਼ਹਿਰ ਕਰਨਾਟਕ ਦਾ ਹੈ ਜੀ। ਜਦੋਂ 30 ਮਾਰਚ 1699 ਨੂੰ ਵਿਸਾਖੀ ਵਾਲੇ ਦਿਨ ਖਾਲਸੇ ਪੰਥ ਦੀ ਸਾਜਨਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਕੀਤੀ। ਉਹ ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਜੀ, ਪਿਤਾ ਗੁਰੂ ਨਾਰਾਇਣ ਜੀ, ਮਾਤਾ ਅਨਕੁਮਾ ਜੀ, ਇੱਥੋਂ ਚੱਲ ਕੇ ਸ੍ਰੀ ਅਨੰਦਪੁਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਜਾ ਕੇ 50 ਪਿਆਰਿਆਂ ਦੀ ਚੋਣ ਸਮੇਂ ਗੁਰੂ ਮਹਾਰਾਜ ਜੀ ਅੱਗੇ ਆਪਣਾ ਸੀਸ ਭੇਟ ਕੀਤਾ ਅਤੇ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਜੀ। ਚਮਕੌਰ ਸਾਹਿਬ ਦੇ ਗੜ੍ਹੀ ਵਿੱਚ ਜੰਗ ਲੜਦੇ ਹੋਵੇ ਸ਼ਹੀਦੀ ਪ੍ਰਾਪਤ ਕੀਤੀ। ਇਹ ਗੁਰਦੁਆਰਾ ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਜੀ ਦੇ ਯਾਦ ਵਿੱਚ ਬਣਿਆ ਹੈ ਜੀ। ਆਪ ਸਾਰਿਆਂ ਦੀ ਯਾਤਰਾ ਸਫਲ ਹੋਵੇ, ਨਾਮਦਾਨ ਗੁਰਸਿੱਖੀ ਜੀਵਨ ਬਖਸ਼ੇ। ਸਾਰੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜ ਪਿਆਰੇ ਭਾਈ ਸਾਹਿਬ ਸਿੰਘ ਜੀ ਦਾ ਜਨਮ ਸਥਾਨ ਹੈ ਜੀ ਬਿਦਰ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਜੀ ਫਿਰ ਵਾਪਸ ਸੱਚਖੰਡ ਹਜ਼ੂਰ ਸਾਹਿਬ ਵੱਲ ਤੇ ਬੈਠਦੇ ਹਾਂ ਜੀ ਅੰਦਰ। ਹਾਂਜੀ, gurdwarasahib ਹੈ ਜੀ ਬਣਾਇਆ ਹੋਇਆ ਜੀ, ਗੁਰਦੁਆਰਾ ਯਾਦਗਾਰ ਸਾਹਿਬ ਜਦ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ। ਤੇ ਜਦੋਂ ਆਪਾਂ ਨਾਨਕ ਝੀਰਾ ਗੁਰਦੁਆਰਾ ਸਾਹਿਬ ਵੱਲ ਜਾਂਦੇ ਹਾਂ ਤੇ ਰਸਤੇ ਵਿੱਚ ਪਹਿਲਾ ਸਟੋਪ ਆਉਂਦਾ ਜੀ ਇਹ, ਤੇ ਇੱਥੇ ਸੰਗਤ ਰੁਕ ਕੇ ਪ੍ਰਸ਼ਾਦਾ ਪਾਣੀ ਛਕ ਜਾਂਦੀ ਆ ਤੇ ਉਸ ਤੋਂ ਬਾਅਦ ਫਿਰ ਅਗਲੇ ਪੜਾਅ ਵੱਲ ਚੱਲ ਜਾਂਦੀ ਹੈ ਜੀ। ਅੱਗੇ gurdwarasahib ਮਾਤਾ ਭਾਗ ਕੌਰ, ਪੰਜ ਪਿਆਰੇ ਵਿੱਚ ਭਾਈ ਸਾਹਿਬ ਸਿੰਘ ਜੀ ਬਿਦਰ ਦੇ ਰਹਿਣ ਵਾਲੇ, ਤੇ ਉਸ ਤੋਂ ਬਾਅਦ ਫਿਰ ਨਾਨਕ ਝੀਰਾ ਗੁਰਦੁਆਰਾ ਸਾਹਿਬ ਸੰਗਤਾਂ ਪਹੁੰਚ ਜਾਂਦੀਆਂ ਨੇ। ਤੇ ਇਹ ਹੈ ਜੀ ਬਾਹਰਲੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਡਿਉਢੀ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਜੀ ਫਿਰ ਵਾਪਸ ਹਜ਼ੂਰ ਸਾਹਿਬ ਵੱਲ। ਤੇ ਆਪਾਂ ਇਹ ਗੱਡੀ ਤੇ ਆਏ ਹੋਏ ਜੀ ਤੇ ਆਪਾਂ ਚੱਲਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਾਹਿਗੁਰੂ ਜੀ, ਮੈਂ ਆਪਣੀ ਸਾਧ ਸੰਗਤ ਜੀ ਨੂੰ ਲੈ ਕੇ ਗਿਆ ਨਾਨਕ ਝੀਰਾ ਸਾਹਿਬ। ਤਾਂ ਮੇਰਾ ਮੋਬਾਈਲ ਨੰਬਰ ਹੈਗਾ 98140 44858, 98140 44858, ਇਹ ਗੱਡੀ ਨੰਬਰ ਆਪਣਾ। ਤੇ ਭਾਜੀ ਹੋਰਾਂ ਨੂੰ ਬਾਕੀ ਸੰਪਰਕ ਕਰ ਲਓ ਵੀ ਕਿੰਨਾ ਬਹੁਤ ਵਧੀਆ ਸਰਵਿਸ ਦਿੱਤੀ ਹੋਈ ਆਪਾਂ ਕੋਈ ਬਹੁਤ।
ਜਿਹਨੇ ਵੀ ਮਤਲਬ ਜਾਣਾ ਤੇ ਭਾਜੀ ਨਾਲ ਸੰਪਰਕ ਕਰ ਲਿਓ। ਤੇ ਗੁਰਦੁਆਰਾ ਲੰਗਰ ਹਾਲ, ਲੰਗਰ ਸਾਹਿਬ ਦੇ ਬਾਹਰ ਵੀਰ ਜੀ ਗੱਡੀ ਲਾਉਂਦੇ ਨੇ ਹਰ ਰੋਜ਼, ਤੇ ਇਹਨਾਂ ਨਾਲ ਸੰਪਰਕ ਕਰ ਲਿਓ ਤੇ ਤੁਹਾਨੂੰ ਲੈ ਜਾਣਗੇ ਤੇ ਨਾਲ ਗੁਰੂ ਧਾਮਾਂ ਦੀ ਯਾਤਰਾ ਕਰਾਉਣਗੇ ਜੀ। ਧੰਨਵਾਦ ਜੀ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆਪਣੇ ਨਾਲ ਸੰਗਤ ਸੀ ਜਿਹੜੇ ਨਾਲ ਗਏ ਸੀ ਆਪਣੇ ਨਾਨਕ ਝੀਰਾ ਤੱਕ। ਠੀਕ ਹੈ ਜੀ।
ਸਤਿ ਸ੍ਰੀ ਅਕਾਲ। ਲੋ ਜੀ, ਆਪਾਂ ਆ ਗਏ ਜੀ ਹੁਣ ਦਰਸ਼ਨ ਕਰਕੇ ਗੁਰਦੁਆਰਾ ਨਾਨਕ ਝੀਰਾ ਸਾਹਿਬ ਜੀ ਤੋਂ, ਬਿਦਰ ਤੋਂ, ਤੇ ਵਾਪਸ ਆ ਗਏ ਜੀ ਨੰਦੇੜ ਹਜ਼ੂਰ ਸਾਹਿਬ। ਤੇ ਬਹੁਤ ਵਧੀਆ ਦਰਸ਼ਨ ਹੋਏ ਤੇ ਹੁਣ ਆਪਾਂ ਆਰਾਮ ਕਰਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਜਿਹੜੇ ਨਵੇਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਬ ਰਾਖਾ ਜੀ।